ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਲੋਹਾਮ, ਜ਼ਿਲ੍ਹਾ ਜਿਹੜਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ, ਨੇੜੇ ਸ਼ਹਿਰ ਮੁੱਦਕੀ ਹੈ ਜੀ। ਜਿਹੜੇ ਘਰ ਚ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚੋਂ ਕਾਫੀ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਜੀ। ਬਾਈ ਹੋਣਾਂ ਦਾ ਵਪਾਰ ਦਾ ਕੰਮ ਆ ਜੀ। ਇਹਨਾਂ ਕੋਲ ਦੋਸਤੋ ਵਿਕਰੀ ਵਾਸਤੇ ਪਸ਼ੂ ਆਉਂਦੇ ਆ। ਅੱਜ ਤੁਹਾਨੂੰ ਇਸ ਘਰ ਦੇ ਵਿੱਚੋਂ ਇੱਕੋ ਹੀ ਝੋਟੀ ਦਿਖਾਉਣੀ ਹੈ ਜੀ, ਵੱਡੀ ਝੋਟੀ ਹੈ ਦੋਸਤੋ, ਗੱਭਣ ਹੋਣ ਦੇ ਬਿਲਕੁਲ ਵੱਤਰ ਚ ਹੈ। ਕੱਦ ਕਾਠ, ਵੇਟ ਵੂਟ ਬਹੁਤ ਸੋਹਣਾ ਇਸ ਝੋਟੀ ਦਾ, ਠੀਕ ਹੈ ਜੀ। ਹੋਰ 5-10 ਦਿਨਾਂ ਤੱਕ ਦੋਸਤੋ ਇਹ ਗੱਭਣ ਹੋਣ ਵਾਲੀ ਹੈ। ਜਦੋਂ ਵੀ ਐਤਕੀਂ ਹੀਟ ਦੇ ਵਿੱਚ ਆਵੇ ਤਾਂ ਸੀਮਨ ਤੁਸੀਂ ਇਹਨੂੰ ਲਵਾ ਸਕਦੇ ਹੋ, ਠੀਕ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਚੀਜ਼ ਤੁਹਾਨੂੰ ਤੋਰ ਫੇਰ ਕੇ ਦਿਖਾ ਦੂੰਗਾ, ਥਣ ਥੁਣ ਐਨ। ਤੇ ਬਾਕੀ ਗੱਲਬਾਤ ਹੈ ਜਿਹੜੀ ਦੋਸਤੋ, ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਦੱਸਿਓ।
ਨਾਮ ਬੰਟੀ ਹੈ ਜੀ।
ਪਿੰਡ ਆਪਣਾ ਲੋਹਾਮ ਹੈ ਨਾ?
ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ। ਅੱਛਾ, ਵਿਕਰੀ ਵਾਸਤੇ ਆ ਅੱਜ ਇੱਕ ਝੋਟੀ ਹੈ ਨਾ?
ਹਾਂਜੀ ਬਾਈ ਜੀ, ਇੱਕੋ ਹੀ ਹੈ ਝੋਟੀ।
ਠੀਕ ਹੈ। ਅੱਛਾ, ਕਿੰਨੇ ਟਾਈਮ ਦੀ ਹੋ ਗਈ ਹੋਣੀ ਇਹ?
ਹੋਊਗੀ ਬਾਈ ਜੀ 2-2.5 ਸਾਲਾਂ ਦੀ।
2 ਤੋਂ 2.5 ਸਾਲ ਦੀ ਹੋਣੀ ਹੈ। ਸੀਮਨ ਸੂਮਨ ਤਾਂ ਨਹੀਂ ਹਜੇ ਲਵਾਇਆ?
ਨਹੀਂ, ਬਣਨ ਦੇ ਲਾਇਕ ਹੀ ਹੈ।
ਠੀਕ ਹੈ। ਤੇ ਦੰਦਾਂ ਤੋਂ ਫਿਰ ਪਤਾ ਕੁਛ ਕਿਵੇਂ ਹੋਊ?
ਦੋਂਦੀ ਹੈ।
ਦੋਂਦੀ ਹੋ ਗਈ। ਠੀਕ ਹੈ ਦੋਸਤੋ, ਸਿੰਗ ਸੁੰਗ ਐਨ ਬਿਲਕੁਲ ਕੁੰਡਿਆਂ ਦੀ ਹੈ ਜੀ। ਫੇਸ ਤੇ ਸਿੱਧਾ ਪਟਾ ਹੈ। ਖੋਲੀਏ ਮਾੜੀ ਜੀ, ਤੋਰ ਕੇ ਦੇਖੀਏ। ਕੱਦ ਕੁੱਦ ਦੋਸਤੋ ਬਹੁਤ ਹੈ ਇਸ ਝੋਟੀ ਦਾ, ਠੀਕ ਹੈ ਜੀ। ਗੱਭਣ ਹੋਣ ਦੇ ਬਿਲਕੁਲ ਵੱਤਰ ਚ ਹੈ ਜੀ, ਠੀਕ ਹੈ। ਬਾਕੀ ਢਾਂਚਾ ਢੂੰਚਾ ਸੋਹਣਾ ਹੈ ਤੇ ਕੱਦ ਕਾਠ ਤੇ ਵੇਟ ਇਸ ਝੋਟੀ ਦਾ ਬਿਲਕੁਲ ਸਹੀ ਹੈ। ਵੱਡੀ ਝੋਟੀ ਹੈ ਦੋਸਤੋ, ਇਹ ਤੁਹਾਨੂੰ ਦਿਖਾ ਰਿਹਾ ਜੀ। 2 ਤੋਂ 2.5 ਸਾਲ ਤੋਂ ਬਾਈ ਕਹਿੰਦਾ ਉਮਰ ਹੈ ਤੇ ਦੰਦਾਂ ਤੋਂ ਦੋ ਦੰਦ ਹੋ ਗਈ ਹੈ ਜੀ, ਠੀਕ ਹੈ ਜੀ। ਸੋਹਣਾ ਕੱਦ ਕਾਠ ਤੇ ਮੂੰਹ ਮੱਥੇ ਦੀ ਵੀ ਬਹੁਤ ਸੋਹਣੀ ਹੈ, ਸਿੰਗ ਸੁੰਗ ਐਨ ਬਿਲਕੁਲ ਕੁੰਡਿਆਂ ਦੀ ਹੈ।
ਕੱਦ ਬਹੁਤ ਹੈ ਝੋਟੀ ਦਾ।
ਠੀਕ ਹੈ ਜੀ, ਕੱਦ ਕਾਠ ਕਰਮਾਂ ਵਾਲੀ ਦਾ ਬਹੁਤ ਸੋਹਣਾ, ਠੀਕ ਹੈ ਜੀ। ਤੇ ਆ ਲਓ ਦੋਸਤੋ, ਤੋਰ ਫੇਰ ਕੇ ਤੁਹਾਨੂੰ ਦਿਖਾ ਰਿਹਾ, ਮਾਰਕਿੰਗ ਆਪ ਹੀ ਜੱਜਮੈਂਟ ਕਰ ਲਿਓ। ਤੇ ਪੁੜੇ ਪੜੇ ਐਨ ਬਿਲਕੁਲ ਦੋਸਤੋ ਪੱਧਰੇ ਆ, ਤੁਸੀਂ ਦੇਖ ਸਕਦੇ ਹੋ। ਸਰੀਰ ਦੀ ਬਨਾਵਟ ਸਾਰੀ ਹੀ ਸੋਹਣੀ ਹੈ। ਥਣ ਦੋਸਤੋ ਤੁਹਾਨੂੰ ਦਿਖਾ ਦਿੰਦਾ ਇਸ ਝੋਟੀ ਦੇ ਮੈਂ। ਤੇ ਰੋਕੀਂ, ਰੋਕੀਂ ਮਾੜੀ ਜੀ। ਇਹ ਦੋਸਤੋ ਥਣ ਚਾਰੇ ਨਿਖੜਵੇ ਆ ਜੀ, ਚੈੱਕ ਕਰ ਲਓ। ਬਾਕੀ ਮਾਰਕਿੰਗ ਸਾਰੀ ਹੈ, ਬਾਕੀ ਸੀਲ ਸਾਊ ਹੈ ਝੋਟੀ ਦੋਸਤੋ, ਇਹ ਆ ਦੇਖ ਲਓ, ਠੀਕ ਹੈ ਜੀ। ਤੇ ਉਮਰ ਦੋਸਤੋ 2-2.5 ਸਾਲ ਦੀ ਹੋ ਗਈ ਹੈ ਤੇ ਰੇਟ ਇਹਦਾ ਫਿਰ ਕੀ ਰੱਖਿਆ?
ਰੇਟ ਬਾਈ ਜੀ 52,000 ਰੁਪਇਆ।
52,000?
ਹਾਂਜੀ।
ਠੀਕ ਹੈ, ਮਾਣ ਤਾਣ ਹੋ ਜੂ ਮੌਕੇ ਠੀਕ ਹੈ ਦੋਸਤੋ, 52,000 ਰੁਪਇਆ ਇਸ ਝੋਟੀ ਦੀ ਬਾਈ ਨੇ ਡਿਮਾਂਡ ਕੀਤੀ ਹੈ, ਠੀਕ ਹੈ ਜੀ।
ਤੇ? ਹਾਂ, ਮੌਕੇ ਤੇ ਕਰ ਦਿਆਂਗੇ ਮਾਣ ਤਾਣ।
ਜਿਹੜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਮੌਕੇ ਦੇ ਉੱਤੇ ਜਿਹੜਾ ਦੋਸਤੋ ਮਾਣ ਤਾਣ ਹੋ ਜਾਊਗਾ, ਠੀਕ ਹੈ ਜੀ। ਤੇ ਬਾਕੀ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ ਤੇ ਇੱਥੇ ਆ ਕੇ ਤੁਸੀਂ ਤਸੱਲੀ ਕਰ ਸਕਦੇ ਹੋ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।